Yoga girl Archana Makwana ਦੀ ਇਹ ਫੋਟੋ ਸਾਹਮਣੇ ਆਉਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਈ ਸਾਰੇ ਸਵਾਲ ਖੜੇ ਹੋਏ ਕਿ ਜਦੋਂ ਇਸ ਫੋਟੋ ਨੂੰ ਕਲਿੱਕ ਕੀਤਾ ਗਿਆ, ਫੋਟੋ ਨੂੰ ਖਿੱਚਿਆ ਗਿਆ, ਉਸ ਸਮੇਂ ਕਿਸੇ ਵੀ ਸੇਵਾਦਾਰ ਵੀਰ ਨੇ ਇਸ ਕੁੜੀ ਨੂੰ ਰੋਕਿਆ ਕਿਉਂ ਨਹੀਂ? ਗੱਲ ਚੱਲੀ ਕਿ ਇਹ ਫੋਟੋ ਨਕਲੀ ਹੈ, ਐਡਿਟ ਕਰਕੇ ਬਣਾਈ ਗਈ ਹੈ, ਬੇਅਦਬੀ ਕਰਨ ਦੇ ਲਈ ਬਣਾਈ ਗਈ ਹੈ, ਕਿਉਂਕਿ ਇਸ ਫੋਟੋ ਦੇ ਵਿੱਚ ਦੇਖਿਆ ਜਾ ਸਕਦਾ ਕਿਤੇ ਕੋਈ ਵੀ ਸੰਗਤ ਸਾਨੂੰ ਨਜ਼ਰ ਨਹੀਂ ਆ ਰਹੀ ਔਰ ਇੱਦਾਂ ਨਹੀਂ ਹੋ ਸਕਦਾ ਕਿ ਪਰਿਕਰਮਾ ਦੇ ਵਿੱਚ ਕੋਈ ਵੀ ਸੰਗਤ ਨਾ ਹੋਵੇ। ਉਸ ਤੋਂ ਬਾਅਦ archana makwana ਨੇ ਇੱਕ ਵੀਡੀਓ ਵੀ ਸਾਂਝੀ ਕੀਤੀ, ਜਿਸ ਵੀਡੀਓ ਦੇ ਵਿੱਚ ਉਹ ਪਰਿਕਰਮਾ ਦੇ ਵਿੱਚ ਬੈਠੀ ਹੋਈ ਹੈ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਟੇਟਮੈਂਟ ਦਿੱਤੀ ਕਿ ਇਹ ਕੁੜੀ ਤਕਰੀਬਨ 1 ਘੰਟੇ ਦੇ ਲਈ ਦਰਬਾਰ ਸਾਹਿਬ ਆਈ ਸੀ, ਇਹਨੇ ਦਰਬਾਰ ਸਾਹਿਬ ਮੱਥਾ ਨਹੀਂ ਟੇਕਿਆ। ਜਦੋਂ archana makwana ਨੂੰ ਆਪਣੀ ਗਲਤੀ ਦਾ ਪਤਾ ਲੱਗਿਆ, ਉਹਨੇ ਸੋਸ਼ਲ ਮੀਡੀਆ ਹੈਂਡਲ ਤੋਂ ਆਪਣੀ ਫੋਟੋ ਨੂੰ ਡਿਲੀਟ ਕੀਤਾ ਤੇ ਆਪਣੀ ਗਲਤੀ ਦੇ ਲਈ ਮਾਫੀ ਮੰਗੀ। ਪਰ ਮਾਫੀ ਮੰਗਣ ਤੋਂ ਬਾਵਜੂਦ ਵੀ archana makwana ਦੇ ਉੱਤੇ ਕੇਸ ਕੀਤਾ ਗਿਆ, FIR ਉੱਤੇ ਦਰਜ ਕਰਵਾਈ ਗਈ। ਤੇ ਹੁਣ archana makwana ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕੁਝ ਨਵੀਂ ਫੋਟੋ ਅਤੇ ਵੀਡੀਓ ਸਾਂਝੀ ਕੀਤੀ ਹੈ, ਜਿਹਦੇ ਵਿੱਚ ਬਕਾਇਦਾ ਦੇਖਿਆ ਜਾ ਸਕਦਾ ਹੈ ਕਿ ਉਹਨੇ ਸੂਟ ਸਲਵਾਰ ਪਾਇਆ ਹੋਇਆ ਹੈ, ਉਹ ਪਰਿਕਰਮਾ ਦੇ ਵਿੱਚ ਸੇਵਾ ਕਰ ਰਹੀ ਹੈ, ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਛਕ ਰਹੀ ਹੈ, ਉਹਨੇ ਦੇਗ ਵੀ ਕਰਵਾਈ ਹੈ ਤੇ ਉਹਨੇ ਗੁਰਦੁਆਰਾ ਸਾਹਿਬ ਨੂੰ 2100 ਰੁਪਏ ਦੀ ਸੇਵਾ ਵੀ ਦਿੱਤੀ ਹੈ। ਤੇ ਨਾਲ ਇਸ ਪੋਸਟ ਦੇ ਵਿੱਚ archana makwana ਲਿਖਦੀ ਹੈ, ਵਾਹਿਗੁਰੂ ਜੀ ਤੁਸੀਂ ਸਭ ਕੁਝ ਜਾਣਦੇ ਹੋ, ਇਨਸਾਫ ਦਿਓ। archana makwana ਦੀ ਇਹ ਪੋਸਟ ਆਉਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਵਿੱਚ ਆ ਚੁੱਕੀ ਹੈ। ਜੇ archana makwana Darbar Sahib ਗਈ ਸੀ, ਉਹਨੇ ਸੇਵਾ ਕੀਤੀ ਹੈ, ਉਹਨੇ ਮੱਥਾ ਟੇਕਿਆ ਹੈ, ਉਹਨੇ ਪ੍ਰਸ਼ਾਦਾ ਛਕਿਆ ਹੈ, ਉਹਨੇ ਦੇਗ ਕਰਾਈ ਹੈ, ਤਾਂ ਸ਼੍ਰੋਮਣੀ ਕਮੇਟੀ ਨੇ ਇਹ ਗੱਲ ਕਿਉਂ ਕਹੀ ਕਿ archana makwana ਨੇ ਦਰਬਾਰ ਸਾਹਿਬ 'ਚ ਮੱਥਾ ਨਹੀਂ ਟੇਕਿਆ? ਸ਼੍ਰੋਮਣੀ ਕਮੇਟੀ ਨੇ ਇਹ ਝੂਠ ਕਿਉਂ ਬੋਲਿਆ? ਇਹ ਸਵਾਲ ਸਭ ਤੋਂ ਵੱਡਾ ਖੜਾ ਹੁੰਦਾ ਹੈ। ਤੇ ਜੇ ਇਹ ਫੋਟੋ ਅਤੇ ਵੀਡੀਓ ਨਕਲੀ ਹੈ ਤਾਂ archana makwana ਨੇ ਇਹ ਫੋਟੋ ਅਤੇ ਵੀਡੀਓ ਕਿਵੇਂ ਤਿਆਰ ਕਰਵਾਈ, ਕਿਸ ਤੋਂ ਤਿਆਰ ਕਰਵਾਈ ਅਤੇ ਕਿਉਂ ਤਿਆਰ ਕਰਵਾਈ, ਇਹਦੇ ਪਿੱਛੇ ਉਹਦਾ ਕੀ ਮਕਸਦ ਹੈ? ਜੋ ਵੀ ਹੈ ਸੱਚ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ ਹੈ। ਜੇ archana makwana ਨੇ ਇਹ ਗੱਲ ਸਾਬਿਤ ਕਰ ਦਿੱਤੀ ਕਿ ਉਹ ਦਰਬਾਰ ਸਾਹਿਬ ਗਈ ਸੀ, ਉਹਨੇ ਮੱਥਾ ਵੀ ਟੇਕਿਆ ਹੈ, ਉਹਨੇ ਸੇਵਾ ਵੀ ਕੀਤੀ ਹੈ, ਉਹਨੇ ਸੇਵਾ ਦਿੱਤੀ ਵੀ ਹੈ, ਉਹਨੇ ਲੰਗਰ ਵੀ ਛਕਿਆ ਹੈ, ਉਹਨੇ ਦੇਗ ਵੀ ਕਰਾਈ ਹੈ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸਾਰੇ ਸਵਾਲਾਂ ਦੇ ਘੇਰੇ ਵਿੱਚ ਆ ਜਾਏਗੀ। ਇਹ ਮੰਨਿਆ ਜਾਏਗਾ ਕਿ ਸ਼੍ਰੋਮਣੀ ਕਮੇਟੀ ਨੇ ਝੂਠ ਬੋਲਿਆ ਹੈ archana makwana ਨੂੰ ਬਦਨਾਮ ਕਰਨ ਦੇ ਲਈ। ਔਰ ਅਗਰ ਐਦਾਂ ਹੁੰਦਾ ਹੈ ਤਾਂ ਇਹ ਬਹੁਤ ਹੀ ਜ਼ਿਆਦਾ ਨਿਮੋਸ਼ੀ ਵਾਲੀ ਗੱਲ ਸਾਰੀ ਕੌਮ ਲਈ ਹੋਏਗੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵੋਤਮ ਸੰਸਥਾ ਹੈ। ਇਸ ਕਰਕੇ ਇਸ ਗੱਲ ਦਾ ਪੂਰਾ ਸੱਚ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ ਹੈ, ਕੌਣ ਸੱਚਾ ਹੈ ਤੇ ਕੌਣ ਝੂਠਾ ਹੈ। ਅਗਰ archana makwana Shiromani committee ਨੂੰ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਝੂਠੀ ਫੋਟੋਆਂ ਅਤੇ ਵੀਡੀਓ ਬਣਾ ਰਹੀ ਹੈ ਤਾਂ ਉਹਦਾ ਵੀ ਪਤਾ ਹੋਣਾ ਚਾਹੀਦਾ ਹੈ, ਪਤਾ ਲੱਗਣਾ ਚਾਹੀਦਾ ਹੈ ਕਿ ਕਿੱਥੋਂ ਬਣਵਾ ਰਹੀ ਹੈ, ਕਿਉਂ ਬਣਵਾ ਰਹੀ ਹੈ। ਤੇ ਅਗਰ ਸ਼੍ਰੋਮਣੀ ਕਮੇਟੀ ਝੂਠ ਬੋਲ ਰਹੀ ਹੈ ਤਾਂ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਸ਼੍ਰੋਮਣੀ ਕਮੇਟੀ ਇਹ ਝੂਠ ਕਿਉਂ ਬੋਲ ਰਹੀ ਹੈ। ਜੋ ਵੀ ਹੈ ਸੱਚ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ ਹੈ। ਤੁਸੀਂ ਇਸ ਘਟਨਾ ਨੂੰ ਕਿਵੇਂ ਵੇਖਦੇ ਹੋ? ਕਮੈਂਟ ਰਾਹੀਂ ਆਪਣੇ ਵਿਚਾਰ ਜ਼ਰੂਰ ਦੇਣੇ। archana makwana ਨੇ ਜੋ ਗਲਤੀ ਕੀਤੀ ਉਹਦੇ ਲਈ ਉਹਨੇ ਮਾਫੀ ਮੰਗੀ। ਕਿ ਮਾਫੀ ਮੰਗਣ ਤੋਂ ਬਾਅਦ ਵੀ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਉਹਨੇ ਜੋ ਗਲਤੀ ਕੀਤੀ ਹੈ ਬਹੁਤ ਵੱਡੀ ਗਲਤੀ ਹੈ ਜਿਹਦੀ ਉਹਨੂੰ ਮਾਫੀ ਨਹੀਂ ਮਿਲ ਸਕਦੀ? ਤੁਸੀਂ ਇਸ ਘਟਨਾ ਦੇ ਬਾਰੇ ਆਪਣੇ ਕੀ ਵਿਚਾਰ ਰੱਖਦੇ ਹੋ? ਕਮੈਂਟ ਰਾਹੀਂ ਵਿਚਾਰ ਜ਼ਰੂਰ ਦੇਣੇ। ਮੈਂ ਜੋ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਹੈ, ਆਪਣੀ ਸੋਚ ਅਤੇ ਸਟੱਡੀ ਦੇ ਮੁਤਾਬਿਕ ਸਾਂਝੀ ਕੀਤੀ ਹੈ। ਊਣਤਾਈਆਂ ਹੋਣੀਆਂ ਸੁਭਾਵਿਕ ਹੈ। ਜੋ ਕੋਈ ਕਮੀ ਪੇਸ਼ੀ ਲੱਗੇ ਮੈਨੂੰ ਦੱਸਿਓ, ਮੈਂ ਸੁਧਾਰ ਕਰਾਂਗਾ। ਧੰਨਵਾਦ ਜੀ।